ਅੱਜ ਪਹਿਲੀ ਵਾਰ ਸੁਣਾ ਰਿਹਾ ਕਿੱਕਲੀ ਟੂ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਝ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਝ ਆਵੇ ਨਾ ਬੋਟ ਕੋਈ ਥੇ ਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਪ੍ਰਚਾਰੀਆਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਵੱਲ ਸਮਝਉਂਦੇ ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ ਕਾਲੀਦਾਨ ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜੋਂ-ਜੋ ਨੇੜੇ ਆਈ ਵੀ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ ਅਸੀਂ ਬੜੀ ਮਾਜ ਲੁੱਟੀ ਐ, ਘੁੱਗੀ ਛੱਤਰ ਨਾਲ ਕੁੱਟੀ ਐ। ਲੁੱਟੀ ਐ, ਘੁੱਗੀ ਛੱਤਰ ਨਾਲ ਕੁੱਟੀ ਐ। ਹੁਣ ਜੜ ਸਾਡੀ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲਾ ਰਾਜਨੀਤੀ ਵਿੱਚੋਂ ਬਾਦਲ ਪਰਿਵਾਰ ਦੀ ਪੱਕੀ ਹੋਈ ਛੁੱਟੀ ਐ। ਬੋਲੇ ਸੋਨਿਆਲ ਸਾਡੇ ਘਰਾਂ ਦੀਆਂ ਛੰਨਾ ਟਹਿ ਗਈਆਂ ਯਾਰ। ਸਾਡੇ ਘਰ ਚ ਆਉਣ ਲੱਗੇ। ਗੰਗਾ ਨਗਰ ਮੀਂਹ ਪੈਂਦਾ ਛੱਤ ਸਾਡੀ ਡਿੱਗ ਪੈਂਦੀ ਐ। ਇਹ ਸਾਡੇ ਘਰ ਨੇ ਰਾਜ ਤੁਸੀਂ ਕੀਤਾ ਪੰਜ ਵਾਰੀ ਮੁੱਖ ਮੰਤਰੀ ਰਹੇ ਹੋ ਤੇ ਤੁਹਾਡੇ ਘਰ ਦੇਖੋ ਗਲਤੀ ਨਾਲ ਕਾਂ ਬਨੇਰੇ ਤੇ ਬੈਜੇ ਦੋਨੇ ਲੱਤਾ ਟੁੱਟ ਜਾਂਦੀਆਂ ਤਿਲਕ ਜਾਂਦਾ ਕਾਂ ਉਥੋਂ ਇਟਲੀ ਤੋਂ ਲਿਆ ਕੇ ਲੰਦਾ ਮਾਰਬਲ ਲਾਇਆ ਹੋਇਆ ਇਹਦਾ ਸ਼ੁਕਰ ਆ ਯਾਰ ਤੁਹਾਡਾ ਤੁਸੀਂ ਜਿਉਂਦੇ ਰਹੋ ਤੁਸੀਂ ਇਹ ਤੁਸੀਂ ਕੰਡਾ ਕੱਢਤਾ ਇਹ ਤਾਂ ਮਹਾਰਾਜ ਦੀ ਸੌ ਯਾਰ ਇਹ ਤਾਂ ਬਹੁਤ ਵੱਡਾ ਪੰਗਾ ਸੀਗਾ ਇੱਕ ਲੋਹੇ ਦੀ ਤੇ ਸੋਨੇ ਦੀ ਦੁਕਾਨ ਸਾਹਮਣੇ-ਸਾਹਮਣੇ ਸੀ ਬਾਜ਼ਾਰ 'ਚ ਇੱਕ ਦਿਨ ਲੋਹੇ ਨੇ ਸੋਨੇ ਨੂੰ ਲਾਂਭਾ ਦਿੱਤਾ ਦੋਨੇ ਇਕੱਠੇ ਬੈਠੇ ਸੋਨਾ ਤੇ ਲੋਹਾ ਸੋਨੇ ਨੇ ਲੋਹੇ ਨੂੰ ਕਿਹਾ ਯਾਰ ਥੋੜਾ ਤੇਰੇ ਵੀ ਵੱਜਦਾ ਥੋੜਾ ਮੇਰੇ ਵੀ ਵੱਜਦਾ ਜਦੋਂ ਮੇਰੇ ਥੋੜਾ ਵੱਜਦਾ ਮੇਰੀ ਕਰੇ ਆਵਾਜ਼ ਆਈ ਹੈ ਵੱਜਦਾ ਸਾਰੇ ਬਾਜ਼ਾਰ 'ਚ ਪਤਾ ਲੱਗਦਾ ਯਾਰ ਐਡੀਆਂ ਚੀਕਾਂ ਮਾਰਦਾ ਤੂੰ ਲੋਹਾ ਕਹਿੰਦਾ ਮਿੱਤਰਾ ਥੋੜਾ ਤੇਰੇ ਵੀ ਵੱਜਦਾ ਥੋੜਾ ਮੇਰੇ ਵੀ ਵੱਜਦਾ ਤੇਰੇ ਥੋੜਾ ਲੋਹੇ ਦਾ ਵੱਜਦਾ ਤੂੰ ਸੋਨਾ ਹੈ ਤੇ ਲੋਹਾ ਤੇਰੇ ਵਾਸਤੇ ਸ਼ਰੀਕ ਹੈ ਸ਼ਰੀਕਾ ਨੇ ਤਾਂ ਕੁੱਟਣਾ ਹੀ ਹੁੰਦਾ ਹੈ ਸ਼ਰੀਕ ਤਾਂ ਜੰਮੇ ਹੀ ਕੁੱਟਣ ਵਾਸਤੇ ਨੇ ਮਾਰਨ ਵਾਸਤੇ ਨੇ ਉਹ ਜਦੋਂ ਤੇਰੀ ਤੈਨੂੰ ਥੋੜਾ ਹੌਲੀ ਹੌਲੀ ਆਵਾਜ਼ ਆਉਂਦੀ ਹੈ ਮੈਨੂੰ ਦੁੱਖ ਇਸ ਗੱਲ ਦਾ ਓਏ ਮੇਰੀਆਂ ਚੀਕਾਂ ਤਾਂ ਜਾਦੇ ਨਿਕਲਦੀਆਂ ਨੇ ਮੈਨੂੰ ਮੇਰੇ ਆਪ ਦੇ ਕੁੱਟਦੇ ਨੇ ਲੋਹੇ ਦੇ ਥੋੜਾ ਲੋਹੀ ਕੁੱਟਦਾ ਜਦੋਂ ਆਪਣੇ ਆਪਿਆਂ ਨੂੰ ਲੁੱਟਦੇ ਨੇ ਨਾ ਦੁੱਖ ਉਹ ਤੋਂ ਜ਼ਿਆਦਾ ਹੁੰਦਾ ਹੈ ਅੰਗਰੇਜ਼ਾਂ ਨੇ ਤਾਂ ਲੁੱਟਣਾ ਹੀ ਸੀ ਉਹ ਤਾਂ ਆਏ ਹੀ ਲੁੱਟਣ ਸੀ ਮੁਗਲਾਂ ਨੇ ਤਾਂ ਲੁੱਟਣਾ ਹੀ ਸੀ ਉਹ ਤਾਂ ਆਏ ਹੀ ਲੁੱਟਣ ਸੀ ਦੁੱਖ ਉਹ ਤੋਂ ਹੁੰਦਾ ਜਦੋਂ ਸਾਡੇ ਵਾਲਿਆ ਆਹ 20 ਕਿਲੋਮੀਟਰ ਤੇ ਪਿੰਡ ਆ ਲੁੱਟਦੇ ਨੇ ਜਦੋਂ ਮੰਦਰ ਮਾਸਟਰ ਦਾ ਮੁੰਡਾ ਤਾਂ ਅੱਜ ਵੀ ਜਾਣਦਾ ਜਿਨ੍ਹਾਂ ਦੇ ਘਰੇ ਦਿਹਾੜੀਆਂ ਪੁੱਛਣ ਜਾਂਦਾ ਹੁੰਦਾ ਸੀ ਉਹਨਾਂ ਦੇ ਘਰਾਂ ਦੇ ਨਕਸ਼ੇ ਕੀ ਨੇ ਮੈਂ ਅੱਜ ਵੀ ਜਾਣਦਾ ਮੇਰੀਆਂ ਚਾਚੀਆਂ ਤਾਈਆਂ ਭਾਬੀਆਂ ਮੇਰੇ ਚਾਚੇ ਤਾਏ ਲੱਗਦੇ ਨੇ ਉਹ ਜਿਹੜੇ ਸਾਡੇ ਨਾਲ ਖੇਤਾਂ 'ਚ ਕੰਮ ਕਰਦੇ ਹੁੰਦੇ ਭਾਂਡਿਆਂ ਦੀ ਮੈਂ ਵੰਡ ਨਹੀਂ ਕਰਨ ਦਿੰਦਾ ਸੀ ਉਸੇ ਭਾਂਡੇ 'ਚ ਅਸੀਂ ਚਾਹ ਪੀਵਾਂਗੇ ਉਸੇ 'ਚ ਉਹ ਪੀਣਗੇ ਨਹੀਂ ਤਾਂ ਉਹਨਾਂ ਦੀ ਪਿੱਤਲ ਦੀ ਬਾਟੀ ਅੱਡ ਹੁੰਦੀ ਸੀ ਮੈਂ ਕਹਾਂ ਨਾ ਸਾਡੇ ਘਰੇ ਨਹੀਂ ਹੋ ਸਕਦੀ ਵੱਡੇ ਹੋਏ ਸੰਤ ਰਾਮ ਉਦਾਸੀ ਪੜਿਆ ਠਿਕਰੀ ਵਾਲੇ ਕੋਲੇ ਪਿੰਡ ਹੈ ਸੰਤ ਰਾਮ ਉਦਾਸੀ ਦਾ ਐਡਾ ਵੱਡਾ ਸ਼ਾਇਰ ਹੋਇਆ ਅੱਜ ਪਰਿਵਾਰ ਉਹਦਾ ਹੈਗਾ ਬੇਬੇ ਮਿਲਦੀ ਹੈ ਭੈਣਾਂ ਮਿਲਦੀਆਂ ਦੋਨੇ ਕੀਰਤਨ ਉਦਾਸੀ ਤੇ ਸੰਤ ਰਾਮ ਉਦਾਸੀ ਨੂੰ ਪੜਿਆ ਤੇ ਗਾਉਣ ਲੱਗ ਗਿਆ ਕਵਿਤਾ ਉਚਾਰਨ ਮੁਕਾਬਲਿਆਂ ਚ ਮੈਂ ਤੇ ਕਰਮਜੀਤ ਅਨਮੋਲ ਤੁਸੀਂ YouTube ਤੇ ਪਾ ਕੇ ਦੇਖਿਓ ਕਮੀਆਂ ਦਾ ਦੇੜਾ ਭਗਵੰਤ ਮਾਨ ਕਰਮਜੀਤ ਅਨਮੋਲ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਮਿਲ ਜਾਣਗੀਆਂ ਸਾਡਾ ਮੁਕਾਬਲਾ ਹੁੰਦਾ ਸੀ ਉਦਾਸੀ ਸਾਹਿਬ ਦੀ ਬੇਟੀ ਨਾਲ ਕੀਰਤਨ ਉਦਾਸੀ ਅੱਜ ਕੱਲ ਪ੍ਰਿੰਸੀਪਲ ਆ ਮੋਗੇ ਇੱਕ ਸਕੂਲ ਚ ਵੀਰੋ ਅਸੀਂ ਤਾਂ ਉਹਨਾਂ ਨੂੰ ਪੜਿਆ ਉਹਨਾਂ ਦੀ ਲਿਖਤਾਂ ਚੋ ਜੋ ਸਾਨੂੰ ਮਿਲਿਆ ਉਹ ਅਸੀਂ ਅੱਖੀ ਦੇਖਿਆ ਇਹ ਗੱਲਾਂ ਕਰਨਗੇ ਸਾਡੇ ਨਾਲ ਅੱਜ ਦੀਆਂ ਗੱਲਾਂ ਕਿਨੂੰ ਕੀ ਕਰਦੇ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਨੀ ਮਾਤਰਤੀਏ ਤੇਰੀ ਗੋਦ ਨੂੰ ਚਨ ਹੋਰ ਬਥੇਰੇ ਤੂੰ ਮੰਗਦਾ ਰਹੀ ਬੇਸੂਰ ਜਾ ਕਮੀਆਂ ਦੇ ਵੇੜੇ ਜਿੱਥੇ ਕੰਮ ਜਿੱਥੇ ਤੰਗ ਨਾ ਸਮਝਣਾ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਂਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਉਹ ਮਗਧ ਰਈ ਵੇ ਸੂਰਜਾ ਕਮੀਆਂ ਦੇ ਵਿੜੇ ਕੋਈ ਮੈਨੂੰ ਇਹ ਕਹਿ ਸਕਦਾ ਕੋਈ ਮੈਨੂੰ ਇਹ ਕਹਿ ਸਕਦਾ ਕਿ ਮੈਂ ਇਸ ਸਮਾਜ ਦਾ ਸੋਝਦਾ ਨਹੀਂ ਐਸ ਸਮਾਜ ਦਾ ਸੋਝਦਾ ਉਹ ਵੀਰੋ ਡਾਕਟਰ ਪੀਮਰਾਓ ਉਮੇਦਕਰ ਨੇ ਕਿਹਾ ਸੀ ਵਿਦਿਆ ਸਿੱਖਿਆ ਐਜੂਕੇਸ਼ਨ ਕੋਈ ਹਰਾ ਕਾਰਡ ਕੋਈ ਕਾਲਾ ਕਾਰਡ ਕੋਈ ਨੀਲਾ ਕਾਰਡ ਕੋਈ ਪੀਲਾ ਕਾਰਡ ਕੋਈ ਜਿਹੜੇ ਮਰਜ਼ੀ ਰੰਗ ਦਾ ਕਾਰਡ ਬਣਾ ਦੇਣ ਸਰਕਾਰਾਂ ਗਰੀਬੀ ਦੂਰ ਨਹੀਂ ਹੋ ਸਕਦੀ ਸਿਰਫ ਕੋਈ ਚੀਜ਼ ਨਾਲ ਗਰੀਬੀ ਦੂਰ ਹੋ ਸਕਦੀ ਹੈ ਜੇ ਗਰੀਬਾਂ ਦੇ ਜਵਾਕਾਂ ਨੂੰ ਪੜਾ ਦੋਗੇ ਜੇ ਗਰੀਬਾਂ ਦੇ ਜਵਾਕਾਂ ਨੂੰ ਅਫਸਰ ਬਣਾ ਦੋਗੇ ਬੱਸ ਭਾਬਾ ਸਾਹਿਬ ਅੰਬੇਦਕਰ ਨੇ ਕਿਹਾ ਸੀ ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਗਿਆ ਉਹ ਦਹਾੜੂ ਵੀ ਦਹਾੜੂਗਾ ਬੱਸ ਬਾਬਾ ਸਾਹਿਬ ਨੂੰ ਵੀ ਉਸ ਵੇਲੇ ਤੁਹਾਨੂੰ ਪਤਾ ਹੈ ਭੀਮਰਾਓ ਮੇਦਕਾ ਜੀ ਨੂੰ ਕਲਾਸ 'ਚ ਬੈਠੇ ਨਹੀਂ ਦਿੰਦੇ ਹੁੰਦੇ ਸੀ ਪਰਾਂ ਬਿਠਾਉਂਦੇ ਸੀ ਤੂੰ ਪਰਾਂ ਬੈਠ ਸ਼ੂਆ ਸ਼ੂਦ ਦਾ ਜ਼ਮਾਨਾ ਸੀ ਉਤੋਂ ਬਾਅਦ ਉਹਨਾਂ ਨੇ ਪੀ ਐਚ ਡੀ ਕੀਤੀ ਅਮਰੀਕਾ 'ਚ ਪੀ ਐਚ ਡੀ ਕੀਤੀ ਇੰਗਲੈਂਡ 'ਚ ਐਨੇ ਪੜੇ ਲਿਖੇ ਬੰਦੇ ਤੇ ਜਦੋਂ ਆ ਤੁਹਾਡੇ ਪੁੱਤ ਨੇ 16 ਮਾਰਚ ਨੂੰ ਤੁਹਾਡੇ ਫਤਵੇ ਮੁਤਾਬਕ ਸੌ ਚੁੱਕੀ ਆਮ ਤੌਰ ਤੇ ਸੌ ਚੁੱਕ ਸਮਾਗਮ ਹੁੰਦੇ ਆ ਰਾਜਪਵਨ ਚ ਸਟੇਡੀਅਮ ਚ ਪਰ ਅਸੀਂ ਸੌ ਚੁੱਕੀ ਖਟਕੜ ਕਲਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਚ ਤੇ ਸੌ ਚੁੱਕਣ ਸਰ ਪਹਿਲਾ ਆਰਡਰ ਕੀਤਾ ਕਿਸੇ ਸਰਕਾਰੀ ਦਫ਼ਤਰ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ ਦੋ ਫੋਟੋਆਂ ਲੱਗਣਗੀਆਂ ਇੱਕ ਜਿਨੇ ਆਜ਼ਾਦੀ ਲੈ ਕੇ ਦਿੱਤੀ ਐ ਸ਼ਹੀਦ ਆਜ਼ਮ ਭਗਤ ਸਿੰਘ ਇੱਕ ਜਿਨੇ ਆਜ਼ਾਦੀ ਬਚਾਈ ਐ ਬਾਬਾ ਸਾਹਿਬ ਉਮੀਦ ਕਰ ਦੋ ਫੋਟੋ ਲੱਗਣਗੀਆਂ ਹੁਣ ਦੁੱਖ ਆਉਣ ਸਾਰੀ ਫੈਲਾ ਫਰੋਲੀਆਂ ਐਡਾ ਦੁੱਖ ਹੋਇਆ ਓਏ ਤੇਰੀ ਓਏ ਇਹ ਤਾਂ ਖਾ ਗਏ ਯਾਰ ਇਹਦਾ ਸਮਾਜ ਖਾਸ ਤੌਰ ਤੇ ਦਲਿਤ ਸਮਾਜ ਨੂੰ ਖਾ ਕੌਣ ਗਏ ਉਹ ਵੀ ਦਲਿਤ ਉਹ ਤੇਰੀ ਮੈਂ ਕਿਹਾ ਇਹ ਦੁੱਖ ਦੀ ਗੱਲ ਆ ਯਾਰ ਬਾਜੀ ਬਾਅਦ ਚ ਫੜਾ ਦਿਓ ਆਪ ਪੇਪਰ ਜਿਹੜਾ ਫੜਾਉਣਾ ਹੈ ਨਾ ਬਾਅਦ ਚ ਫੜਾ ਦਿਓ ਨਾ ਐ ਕਰੀ ਜਾਊਂਗੇ 40 ਮਿੰਟ ਹੁਣ ਹੀ ਫੜਾਓ ਚਲੋ ਆਰਾਮ ਨਾਲ ਬੈ ਕੇ ਹੁਣ ਸੁਣ ਲਾ ਆਏ ਕਰੀ ਜਣਾ ਗੱਲ ਲੈ ਮੈਨੂੰ ਫੜਾ ਦੇ ਫੋਨ ਨੰਬਰ ਨਹੀਂ ਆ ਗਏ ਤੇ ਹਾਂ ਉਹ ਲਿਖਣਾ ਫਿਰ ਤੈਨੂੰ ਫੋਨ ਕਰਾਂਗੇ ਮੁੱਖ ਮੰਤਰੀ ਦਫ਼ਤਰ ਚੋਂ ਸ਼ਾਮ ਤੱਕ ਕੋਈ ਨਹੀਂ ਉਹ ਲੈ ਟੁੱਟ ਜਾਂਦੀ ਹੈ ਨਾ ਅਲਜੇ ਵੀ ਕੀ ਕਰਨ ਵਿਚਾਰੇ ਇਹਨੂੰ ਆਤ ਤੇ ਇਹ ਪਾਈਆਂ ਹੋਈਆਂ ਪਹਿਲਾਂ ਬਸ ਵੀ ਐ ਐ ਕਰੀ ਜੋ ਮੁੜ ਕੇ ਇੱਧਰ ਦੀ ਉਹ ਨਿਕਲ ਜਾਂਦੇ ਸੀ ਮੈਂ ਮੈਂ ਕਾਹਦੇ ਵਾਸਤੇ ਚੁਣਿਆ ਹੋਇਆ ਨਹੀਂ ਤੁਹਾਡੀਆਂ ਸਮੱਸਿਆਵਾਂ ਸੁਣਨ ਵਾਸਤੇ ਚੁਣਿਆ ਹੋਇਆ ਸਮੱਸਿਆ ਮਾ ਤੋ ਅੱਖਾਂ ਫੇਰਨ ਵਾਸਤੇ ਥੋੜੀ ਜੁੜਿਆ ਹੋਇਆ ਨਾਲੇ ਕਬੂਤਰ ਦੇ ਅੱਖਾਂ ਵਿੱਚ ਨਾ ਤਾਂ ਬਿੱਲੀ ਭਜਦੀ ਨਹੀਂ ਆ ਬਿੱਲੀ ਠੀਕ ਹੈ ਨਾ ਫੋਨ ਕਰਾਂਗੇ ਉਦੋਂ ਬਾਅਦ ਜਿਵੇਂ ਕਹੇਗਾ ਉਵੇਂ ਕਰਾਂਗੇ ਸੁਬੀਰ ਮੈਂ ਇਹੀ ਕਹਿਣਾ ਕਿ ਜਦੋਂ ਮੈਂ ਫੈਲਾ ਫਰੋਣੀਆਂ ਦਲਿਤਾ ਨੇ ਦਲਿਤਾ ਨੂੰ ਖਾਦਾ ਇਹ ਕਿਵੇਂ ਖਾ ਗਏ ਵੀ ਇੱਕ ਨਾ ਵਜੀਫੇ ਹੁੰਦੇ ਆ ਦੋ ਇੱਕ ਇੱਕ ਨੂੰ ਕਹਿੰਦੇ ਆ ਪ੍ਰੀ ਮੈਟ੍ਰਿਕ ਇੱਕ ਨੂੰ ਕਹਿੰਦੇ ਆ ਪੋਸਟ ਮੈਟ੍ਰਿਕ ਸੈਂਟਰ ਸਰਕਾਰ ਦਿੰਦੀ ਆ ਉਹ ਉਹਦੇ ਵਿੱਚ ਪੰਜਾਬ ਸਰਕਾਰ ਦਾ ਹਿੱਸਾ ਹੈ 30% ਪੰਜਾਬ ਸਰਕਾਰ ਪਾਉਂਦੀ ਹੈ 70 ਪੈਸੇ ਉਹ ਪਾਉਂਦੇ ਆ ਜੇ ਤੀ ਨਾ ਪਾਓ ਤਾਂ 70 ਦਿੰਦੇ ਨਹੀਂ ਜਾਂ ਫਿਰ 70 ਵਾਪਸ ਚਲੇ ਜਾਂਦੇ ਨੇ ਇਹਨਾਂ ਨੇ ਕੀ ਕੀਤਾ ਉਹਨਾਂ ਕਹਿੰਦਾ ਵੀ 30 ਪਾ ਦਿੰਨੇ ਆ ਜੀ ਉਹਨਾਂ ਤੋਂ 70 ਮੰਗਾ ਕੇ ਉਹਨਾਂ ਨੇ 70 ਹੀ ਖਾ ਗਏ ਆਪਦੇ ਅਰਧ ਪਾਉਣੇ ਕੀ ਸੀ ਉਹਨਾਂ ਨੇ 70 ਖਾ ਗਏ ਉਹ ਕਹਿੰਦੇ ਵਾਪਸ ਦਿਓ ਕਹਿੰਦੇ ਉਹ ਤਾਂ ਖਾ ਗਏ ਤਰਮਸੋ ਤੋਰੀ ਫੜਿਆ ਬੰਦਾ ਜੀ ਵਿਜੀਲੈਂਸ ਭੇਜ ਕੇ ਫੜਿਆ ਸਵੇਰੇ 4 ਵਜੇ ਜੰਗਲਾਤ ਮਹਿਕਮੇ ਦਾ ਮੰਤਰੀ ਸੀ ਜੰਗਲ ਹੀ ਖਾ ਗਿਆ ਬੂਟੇ ਲਾਉਣ ਦੇ ਪੈਸੇ ਅੱਡ ਬੂਟਾ ਵਡਾਉਣ ਦੇ ਪੈਸੇ ਅੱਡ ਮਾਖਾ ਫੜੋ ਫੜੋ ਯਾਰ ਇਹ ਹਾਜੀ ਪੋਸਟ ਮੈਟ੍ਰਿਕ ਪ੍ਰੀ ਮੈਟ੍ਰਿਕ ਤੁਹਾਡੇ ਆਪਣੇ ਸਮਾਜ ਦੇ ਬੰਦੇ ਤੁਹਾਡੇ ਆਪਣੇ ਸਮਾਜ ਨੂੰ ਖਾ ਗਏ